ਬੀਤੇ ਕੱਲ੍ਹ ਹਰਿਆਣਾ ਦੇ ਪਲਵਲ ਵਿੱਚ ਬੱਸ ਨੂੰ ਅੱਗ ਲੱਗਣ ਕਾਰਨ ਜਿੱਥੇ 11 ਲੋਕਾਂ ਦੀ ਮੌਤ ਹੋ ਗਈ ਸੀ, ਉੱਥੇ 6 ਲੋਕ Hoshiarpur ਨਾਲ ਸੰਬੰਧਿਤ ਸਨ, ਜਿਨ੍ਹਾਂ ਵਿੱਚੋਂ ਦੋ ਜਣਿਆਂ ਦਾ ਅੱਜ ਸੰਸਕਾਰ ਕਰ ਦਿੱਤਾ ਗਿਆ। ਇਸ ਮੌਕੇ ਧਾਰਮਿਕ ਤੇ ਰਾਜਨੀਤਿਕ ਸ਼ਖਸੀਅਤਾਂ ਨੇ ਵੀ ਸ਼ਿਰਕਤ ਕੀਤੀ।
ਜੀ ਸਰ, ਇੱਕ ਯਾਤਰਾ ਦੌਰਾਨ ਬੱਸ ਦਾ ਅੱਗ ਲੱਗਣ ਨਾਲ ਕਾਫੀ Hoshiarpur ਦੀਆਂ ਡੈਥ ਹੋਈਆਂ ਨੇ।
ਬਹੁਤ ਹੀ ਮੰਦਭਾਗੀ ਘਟਨਾ, ਦੁਰਘਟਨਾ ਜਿਹੜੀ ਹੋਈ ਹੈ, Hoshiarpur ਦੇ 6 ਲੋਕ ਤੇ ਟੋਟਲ 11 ਲੋਕਾਂ ਦੀ ਡੈਥ ਹੋਈ ਹੈ ਔਰ ਬਹੁਤ ਸਾਰੇ ਝੁਲਸ ਗਏ ਨੇ ਔਰ ਹਸਪਤਾਲ 'ਚ ਦਾਖਲ ਨੇ। Hoshiarpur ਦੇ ਲਈ ਬਹੁਤ ਵੱਡੀ ਇੱਕ ਦੁਰਘਟਨਾ ਹੈ, ਜਿਸ 'ਚ ਬਹੁਤ ਸਾਰੀਆਂ ਜਾਨਾਂ ਗਈਆਂ ਨੇ ਔਰ ਸਾਰਾ ਸ਼ਹਿਰ ਵਲੂੰਧਰਿਆ ਗਿਆ ਹੈ। ਅਸੀਂ ਅੱਜ ਸੰਸਕਾਰ ਤੇ ਆਏ ਹਾਂ, ਸਾਰਾ ਸ਼ਹਿਰ ਦੁਖੀ ਹੈ। ਅਸੀਂ ਬਸ ਰੱਬ ਦੇ ਅੱਗੇ ਅਰਦਾਸ ਕਰਦੇ ਹਾਂ ਕਿ ਉਸ ਪਰਿਵਾਰ ਨੂੰ ਸ਼ਾਂਤੀ ਮਿਲੇ, ਵਿਛੜੀ ਆਤਮਾ ਆਪਣੇ ਚਰਨਾਂ 'ਚ ਨਿਵਾਸ ਦੇਵੇ ਤੇ ਇਹ ਪਰਿਵਾਰ ਨੂੰ ਸਦਮਾ ਸਹਿਣ ਦੀ ਸ਼ਕਤੀ ਪ੍ਰਾਪਤ ਹੋਵੇ। ਅਸੀਂ ਸਾਰੇ ਜਾਣੇ ਉਹਨਾਂ ਦੇ ਨਾਲ ਖੜਾਂਗੇ, ਪਰਿਵਾਰ ਦੇ ਨਾਲ।
ਕੱਲ੍ਹ ਦਾ ਜਿਹੜੀ ਨਿਊਜ਼ ਜਦੋਂ ਮਿਲੀ ਹੈ, ਸਵੇਰੇ ਲੋਕਾਂ ਨੂੰ ਪਤਾ ਲੱਗਾ, ਰਾਤ ਦਾ ਵਾਕਿਆ ਪਰਸੋਂ ਦਾ, ਲੇਕਿਨ ਕਿੰਨੇ ਪਰਿਵਾਰਾਂ ਤੇ ਕਹਿਰ ਬਣ ਕੇ ਜਿਹੜਾ ਟਾਈਮ ਟੁੱਟਿਆ, ਮੈਂ ਕਹਿ ਸਕਦਾ। ਪਰਮਾਤਮਾ ਦੇ ਦਰ ਤੇ ਮੱਥਾ ਟੇਕਣ ਗਏ ਸੀ ਸਾਰੇ ਪਰਿਵਾਰ ਬੜੇ ਖੁਸ਼ੀ ਔਰ ਬੜੀ ਆਸਾ ਦੇ ਨਾਲ, ਲੇਕਿਨ ਉਹਦੀ ਸੱਤਾ ਨੂੰ ਕੀ ਮਨਜ਼ੂਰ ਹੈ, ਅੱਜ ਤੱਕ ਕਿਸੇ ਨੂੰ ਨਹੀਂ ਪਤਾ ਲੱਗਾ। ਜਿਨ੍ਹਾਂ ਨੂੰ ਪਤਾ ਲੱਗਾ, ਉਹਨਾਂ ਨੇ ਦੱਸਣ ਦੀ ਕੋਸ਼ਿਸ਼ ਕੀਤੀ, ਲੇਕਿਨ ਅਸੀਂ ਉੱਤੇ ਅਮਲ ਨਹੀਂ ਕਰ ਸਕਦੇ। ਪਤਾ ਲੱਗਦਾ, ਸੰਤ ਮਹਾਂਪੁਰਸ਼ ਦੱਸਦੇ ਆ, ਉਹ ਇਸ ਚੀਜ਼ ਨੂੰ ਦੱਸਦੇ ਆ, ਜਿਹੜਾ ਕਾਲ ਔਰ ਮਾਇਆ ਦਾ ਸੰਸਾਰ ਹੈ, ਇਹ ਵੀ ਇਹ ਉਸ ਮਾਲਕ ਦੀ ਕਾਲ ਦੀ ਖੁਰਾਕ ਹੈ। ਚੀਜ਼ਾਂ ਜਿਹੜੀਆਂ, ਜਿਹੜੇ ਇਦਾਂ ਦੇ ਐਕਸੀਡੈਂਟ ਹੈ, ਉਹਨਾਂ ਨੂੰ ਰੋਕਣਾ ਔਰ ਨਾ ਰੋਕਣਾ ਕਿਸੇ ਦੇ ਵੱਸ ਦਾ ਰੋਗ ਨਹੀਂ। ਸੋ ਮੈਂ ਸਾਰੇ ਹੀ ਪਰਿਵਾਰ, ਬਹੁਤ ਪਰਿਵਾਰ Hoshiarpur ਦੇ ਪਰਿਵਾਰ ਅਫੈਕਟਡ ਹੋਏ ਆ, ਲੁਧਿਆਣੇ ਦੇ ਵੀ ਹੋਏ ਆ। ਮੈਂ ਸਾਰੇ ਸ਼ਹਿਰ ਵਾਸੀਆਂ ਵੱਲੋਂ, ਪੰਜਾਬ ਦੇ ਲੋਕਾਂ ਵੱਲੋਂ, ਜਿੱਥੇ ਜਿੱਥੇ ਇਹਨਾਂ ਦਾ ਕੋਈ ਬੈਠਾ ਹੈ, ਕਿਉਂਕਿ ਇਦਾਂ ਦਾ ਵਾਕਿਆ ਸੀ ਜਦੋਂ ਅਖਬਾਰਾਂ 'ਚ ਪੜ੍ਹਦੇ ਆ, ਲੇਕਿਨ ਜਦੋਂ ਆਪਣੇ ਕਿਤੇ ਨਜ਼ਦੀਕੀ ਵਾਪਰਦਾ ਤਾਂ ਉਹਦਾ ਅਸਰ ਬੜਾ ਗਹਿਰਾ ਹੁੰਦਾ ਸਾਰਿਆਂ ਦੇ ਉੱਤੇ। ਸੋ ਅੱਜ ਸਾਰਾ ਸ਼ਹਿਰ ਗਮਗੀਨ ਹੈ, ਸਾਰਾ ਸ਼ਹਿਰ ਗਮਗੀਨ ਹੈ ਔਰ ਸਾਰਿਆਂ ਵੱਲੋਂ ਇਹਨਾਂ ਪਰਿਵਾਰਾਂ ਨਾਲ ਸਾਰਿਆਂ ਨੂੰ ਬਹੁਤ ਦੁੱਖ ਹੈਗਾ। ਇਹ ਦੁੱਖ ਆਪਣੇ ਘਰ ਵਰਗੇ ਦੁੱਖ ਲੱਗਦਾ ਸਾਰਿਆਂ ਨੂੰ, ਪਰ ਕਰ ਕੋਈ ਕੁਛ ਨਹੀਂ ਸਕਦਾ ਸਿਵਾਏ ਇੱਕ ਉਸ ਮਾਲਕ ਨੂੰ ਪ੍ਰਾਰਥਨਾ ਕਰਨ ਤੋਂ ਵੀ ਇਦਾਂ ਦੇ ਵਾਕਿਆ ਨਾ ਹੋਣ। ਸੋ ਮੈਂ ਸਾਰਿਆਂ ਵੱਲੋਂ ਬੜਾ ਦੁੱਖ ਪ੍ਰਗਟ ਕਰਦਾ, ਆਪਣੀ ਆਮ ਆਦਮੀ ਪਾਰਟੀ ਵੱਲੋਂ, ਆਪਣੇ ਮਾਨਯੋਗ ਮੁੱਖ ਮੰਤਰੀ ਭਗਵੰਤ ਮਾਨ ਜੀ ਵੱਲੋਂ ਵੀ ਬਹੁਤ ਦੁੱਖ ਪ੍ਰਗਟ ਕਰਦਾ, ਕਿਉਂਕਿ ਕੱਲ੍ਹ ਅਸੀਂ ਵੈਸੇ ਸਰਕਾਰੀ ਤੌਰ ਦੇ ਉੱਤੇ ਸੀਐਮ ਹਾਊਸ ਨੇ ਹਰਿਆਣਾ ਸਰਕਾਰ ਨੂੰ ਮੈਸੇਜ ਲਾਤਾ ਸੀ ਟਾਈਮ ਸਿਰ, ਲੇਕਿਨ ਜੋ ਹੋ ਚੁੱਕਾ ਸੀ ਉਹਨੂੰ ਰੋਕਿਆ ਨਹੀਂ ਸੀ। ਮੈਂ ਓਮ ਸ਼ਾਂਤੀ, ਓਮ ਸ਼ਾਂਤੀ।
ਕੀ ਨਾਮ ਹੈ ਜੀ?
ਮੇਰਾ ਨਾਮ ਸੁਰੇਸ਼ ਭਾਟੀਆ ਬਿੱਟੂ ਆ। ਮੈਂ ਵਾਰਡ ਨੰਬਰ 43 ਕਮਾਲਪੁਰ ਤੋਂ ਪੂਰਬ ਪਾਰਸ਼ਦ ਹਾਂ। ਅੱਜ ਬਹੁਤ ਜਿਹੜਾ ਮਨ ਭਰਿਆ ਪਿਆ ਆ। ਸਾਡੇ ਮੇਰੇ ਪਰਮ ਮਿੱਤਰ ਰਕੇਸ਼ ਭਸੀਨ, ਉਹਨਾਂ ਦੀ ਸ਼੍ਰੀਮਤੀ ਸੁਨੀਲਾ ਭਸੀਨ ਜਿਹੜੀ ਅੱਜ ਦੁਨੀਆ 'ਚ ਨਹੀਂ ਰਹੀ, ਉਹਨਾਂ ਦਾ ਹੁਣੇ ਹੀ ਦਾਹ ਸੰਸਕਾਰ ਕਰਕੇ ਆਏ ਆ। ਅਯੋਧਿਆ ਦੀ ਯਾਤਰਾ ਤੇ ਗਏ ਸੀਗੇ, ਬੱਸ ਨੂੰ ਅੱਗ ਪੈ ਗਈ ਸੀ, ਉਹਦੇ ਵਿੱਚ ਉਹ ਵੀ ਝੁਲਸ ਗਏ ਸੀਗੇ। ਔਰ ਉਹਨਾਂ ਦੇ ਨਾਲ ਮਾਡਲ ਟਾਊਨ ਤੋਂ ਅਸ਼ੋਕ ਭਾਟੀਆ ਜੀ, ਭਾਟੀਆ ਚੈਰੀ ਹਾਊਸ ਵਾਲੇ, ਉਹ ਵੀ ਬਹੁਤ ਨੇਕ ਦਿਲ ਇਨਸਾਨ, ਔਰ ਉਹਨਾਂ ਦਾ ਵੀ ਹੁਣੇ ਹੀ ਦਾਹ ਸੰਸਕਾਰ ਕੀਤਾ ਆ। ਤਾਂ ਬਹੁਤ ਦੁਖਦਾਇਕ ਇਹ ਜਿਹੜੀ ਘਟਨਾ ਹੋਈ ਆ, ਜਿਹਦੇ ਵਿੱਚ ਇੰਨੀਆਂ 9-10 ਮੌਤਾਂ ਹੋ ਗਈਆਂ ਆ। ਮੈਂ ਤਾਂ ਪਰਮਪਿਤਾ ਪਰਮਾਤਮਾ ਅੱਗੇ ਇਹੀ ਅਰਦਾਸ ਕਰੂੰਗਾ ਕਿ ਉਹਨਾਂ ਨੂੰ ਆਪਣੇ ਚਰਨਾਂ 'ਚ ਪਰਮਾਤਮਾ ਨਿਵਾਸ ਦੇਵੇ ਔਰ ਪਰਿਵਾਰ ਨੂੰ ਪਿੱਛੇ ਭਾਣਾ ਮੰਨਣ ਦਾ ਬਲ ਬਖਸ਼ੇ।
ਕਿੰਨਿਆਂ ਦਾ ਸੰਸਕਾਰ ਕੀਤਾ ਗਿਆ?
ਅੱਜ ਦੋ ਲੋਕਾਂ ਦਾ ਸੰਸਕਾਰ ਕੀਤਾ ਜੀ। ਇੱਕ ਸੁਨੀਲਾ ਭਸੀਨ, ਪਤਨੀ ਰਕੇਸ਼ ਭਸੀਨ, ਮਹੱਲਾ ਕਮਾਲਪੁਰ, ਇੱਕ ਅਸ਼ੋਕ ਭਾਟੀਆ ਜਿਹੜੇ ਮਾਡਲ ਟਾਊਨ ਰਹਿੰਦੇ ਨੇ, ਉਹਨਾਂ ਦੀ ਦੁਕਾਨ ਰੇਲਵੇ ਰੋਡ ਤੇ ਭਾਟੀਆ ਚੈਰੀ ਹਾਊਸ। ਦੋ ਉਹਨਾਂ ਦਾ ਸੰਸਕਾਰ ਹੋ ਗਿਆ। ਦੋਨੇ ਹੀ ਇਹ ਅਯੋਧਿਆ ਦੀ ਯਾਤਰਾ ਦੇ ਉੱਤੇ ਬੱਸ ਦੇ ਵਿੱਚ ਸੀਗੇ, ਜਿਹੜੀ ਬੱਸ ਨੂੰ ਅੱਗ ਪੈ ਗਈ।
ਬਹੁਤ Hoshiarpur ਸ਼ਹਿਰ ਦੇ ਲਈ ਜਿਹੜਾ ਹੈ।